ਇਹ ਵਧੀਆ ਕੈਂਪ ਹੈ, ਇਹ ਲੱਗਣਾ ਚਾਹੀਦਾ ਹੈ ਬੱਚਿਆਂ ਵਾਸਤੇ। ਨਾਲੇ ਬੱਚਿਆਂ ਨੂੰ ਪਤਾ ਲੱਗਦਾ ਹੈ ਵੀ ਬੱਚਿਆਂ ਨੂੰ ਬਹੁਤ ਹੀ ਕਮੀਆਂ ਹੁੰਦੀਆਂ।
ਸਾਲ ਜਿਹੜਾ ਹੈਗਾ ਮੈਡੀਕਲ ਕੈਂਪ ਲਗਾਉਂਦੇ ਹਾਂ ਫ੍ਰੀ, ਅਤੇ ਵੈਸੇ ਵੀ ਡੇਲੀ ਬੇਸ 'ਤੇ ਅਸੀਂ ਬੱਚਿਆਂ ਦਾ ਜਿਹੜਾ ਹੈਗਾ ਚੈੱਕਅਪ ਕਰਵਾਉਂਦੇ ਹਾਂ, ਕਿਉਂਕਿ ਅਸੀਂ ਇਹ ਸੋਚਦੇ ਹਾਂ ਕਿ ਜੇ ਬੱਚਿਆਂ ਦੀ ਸਿਹਤ ਠੀਕ ਹੋਏਗੀ ਤਾਂ ਹੀ ਬੱਚੇ ਅੱਛੀ ਗਰੋਥ ਕਰ ਸਕਦੇ ਹੈ, ਅੱਛੀ ਪੜ੍ਹਾਈ ਕਰ ਸਕਦੇ ਹੈ।
ਕਿ ਬੈਕ ਸਾਈਡ ਤੇ, ਇਸ ਕਰਕੇ ਕਈ ਵਾਰ ਆਪਾਂ ਅਲੱਗ-ਅਲੱਗ ਜਗ੍ਹਾ ਤੇ ਕੈਂਪ ਪ੍ਰੋਵਾਈਡ ਕਰਦੇ ਕਿ ਲੋਕਾਂ ਨੂੰ ਪਤਾ ਲੱਗੇ ਕਿ ਇੱਥੇ ਵੀ ਡਿਸਪੈਂਸਰੀ ਹੈ। ਹੋਮਿਓਪੈਥਿਕ ਨਾਲ ਪਰਮਾਨੈਂਟ ਕਿਉਰ ਹੋ ਜਾਂਦਾ ਹਰ ਮੈਡੀਸਿਨ, ਹਰ ਬਿਮਾਰੀ ਦਾ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਪੰਜਾਬ ਖਬਰਨਾਮਾ ਤੇ ਮੈਂ ਤੁਹਾਡਾ ਆਪਣਾ ARUN KURALI। Free homeopathic medical camp ਸ੍ਰੀ ਗੁਰੂ ਹਰਿਕ੍ਰਿਸ਼ਨ ਮਿਡਲ ਸਕੂਲ ਦੇ ਵਿੱਚ ਅੱਜ ਲਗਾਇਆ ਗਿਆ ਹੈ ਅਤੇ ਉੱਥੇ ਬੱਚਿਆਂ ਅਤੇ ਬੱਚਿਆਂ ਦੇ ਮਾਪਿਆਂ ਦੀ ਸਰੀਰਕ ਜਾਂਚ ਵੀ ਡਾਕਟਰਾਂ ਵੱਲੋਂ ਕੀਤੀ ਗਈ ਹੈ। ਕੀ ਕਹਿਣਾ ਹੈ ਡਾਕਟਰ ਦਾ ਤੇ ਕੀ ਕਹਿਣਾ ਸਕੂਲ ਦੀ ਪ੍ਰਿੰਸੀਪਲ ਮੈਡਮ ਦਾ, ਆਓ ਤੁਹਾਨੂੰ ਵੀ ਸੁਣਾਉਂਦੇ ਹਾਂ। ਮੈਡਮ, ਕੀ ਨਾਮ ਹੈ ਆਪਣਾ ਤੇ ਕਿਹੜਾ ਸਕੂਲ ਹੈ ਜੀ, ਤੇ ਅੱਜ ਜਿਹੜਾ ਕੈਂਪ ਲੱਗਿਆ ਉਹਦੇ ਬਾਰੇ ਜਾਣਕਾਰੀ ਦਿਓ।
ਹਾਂਜੀ, ਮੈਂ ਸ਼੍ਰੀ ਗੁਰੂ ਹਰਿਕ੍ਰਿਸ਼ਨ ਪਬਲਿਕ ਸਕੂਲ, ਜਿਹੜਾ ਕਿ ਚੀਫ ਖਾਲਸਾ ਦੀਵਾਨ ਚੈਰੀਟੇਬਲ ਸੁਸਾਇਟੀ ਦੇ ਅਧੀਨ ਚੱਲ ਰਿਹਾ, ਮੈਂ ਉਹਨਾਂ ਦੀ ਪ੍ਰਿੰਸੀਪਲ ਗੱਲ ਕਰ ਰਹੀ ਹਾਂ, ਮਿਸਿਸ ਕਮਲਜੀਤ ਕੌਰ। ਅਤੇ ਇਹ ਸਾਡਾ ਜਿਹੜਾ ਸਕੂਲ ਹੈ, ਇਹਦੇ ਵਿੱਚ ਅਸੀਂ ਹਰ ਸਾਲ ਜਿਹੜਾ ਹੈਗਾ ਮੈਡੀਕਲ ਕੈਂਪ ਲਗਾਉਂਦੇ ਹਾਂ ਫ੍ਰੀ, ਅਤੇ ਵੈਸੇ ਵੀ ਡੇਲੀ ਬੇਸ 'ਤੇ ਅਸੀਂ ਬੱਚਿਆਂ ਦਾ ਜਿਹੜਾ ਹੈਗਾ ਚੈੱਕਅਪ ਕਰਵਾਉਂਦੇ ਹਾਂ, ਕਿਉਂਕਿ ਅਸੀਂ ਇਹ ਸੋਚਦੇ ਹਾਂ ਕਿ ਜੇ ਬੱਚਿਆਂ ਦੀ ਸਿਹਤ ਠੀਕ ਹੋਏਗੀ ਤਾਂ ਹੀ ਬੱਚੇ ਅੱਛੀ ਗਰੋਥ ਕਰ ਸਕਦੇ ਹੈ, ਅੱਛੀ ਪੜ੍ਹਾਈ ਕਰ ਸਕਦੇ ਹੈ। ਅਤੇ ਹਰ ਸਾਲ ਅਸੀਂ ਇੱਥੇ ਫ੍ਰੀ ਮੈਡੀਕਲ ਕੈਂਪ ਲਗਾਉਂਦੇ ਹਾਂ। ਅੱਜ ਵੀ ਸਾਡੇ ਸਕੂਲ ਦੇ ਵਿੱਚ ਜਿਹੜਾ ਹੈਗਾ ਹੋਮੋਪੈਥਿਕ ਦਾ ਫ੍ਰੀ ਮੈਡੀਕਲ ਕੈਂਪ ਲਗਾਇਆ ਜਾ ਰਿਹਾ ਹੈ। ਅਤੇ ਵੈਸੇ ਜਿਹੜੀ ਹੈਗੀ ਰੈਗੂਲਰ ਬੇਸ 'ਤੇ ਸਾਡੀ ਜਿਹੜੀ ਚੈਰੀਟੇਬਲ ਡਿਸਪੈਂਸਰੀ ਜਿਹੜੀ ਹੈਗੀ ਉਹ ਸਕੂਲ ਦੇ ਵਿੱਚ ਹੀ ਖੁੱਲ੍ਹੀ ਹੋਈ ਹੈ, ਜਿੱਥੇ ਹਰ ਰੋਜ਼ ਜਿਹੜੇ ਹੈਗੇ ਆ 15 ਤੋਂ 20 ਪੇਸ਼ੈਂਟ ਜਿਹੜੇ ਹੈਗੇ ਡੇਲੀ ਇੱਥੋਂ ਮੈਡੀਸਨ ਲੈਂਦੇ ਹੈ। ਅਤੇ ਉਸ ਤੋਂ ਬਾਅਦ ਜਿਹੜੀ ਸਾਡੀ ਸਕੂਲ ਦੇ ਵਿੱਚ ਜਿਹੜੀਆਂ ਹੈਗੇ ਪੂਰੇ ਪੰਜਾਬ ਦੀਆਂ ਸਾਡੀਆਂ 47 ਬ੍ਰਾਂਚਿਸ ਹੈ, ਅਤੇ ਸਾਰਿਆਂ ਦੇ ਵਿੱਚ ਹੀ ਤਕਰੀਬਨ ਜਿਹੜਾ ਹੈਗਾ ਡਿਸਪੈਂਸਰੀਜ਼ ਜਾਂ ਹੋਸਪਿਟਲ ਖੁੱਲ੍ਹੇ ਹੋਏ ਹੈ, ਅਤੇ ਅਲੱਗ ਤੋਂ ਜਿਹੜਾ ਸਾਡਾ ਹੋਸਪਿਟਲ ਹੈ ਉਹ ਅੰਮ੍ਰਿਤਸਰ ਦੇ ਵਿੱਚ ਵੀ ਹੈ।
ਤੇ ਮੈਡਮ, ਅੱਜ ਕਿੰਨੇ ਕੁ ਬੱਚਿਆਂ ਦੀ ਜਿਹੜੀ ਸਰੀਰਕ ਜਾਂਚ ਕੀਤੀ ਗਈ ਹੈ?
ਅੱਜ ਤਕਰੀਬਨ 80 ਤੋਂ 100 ਬੱਚਿਆਂ ਦੀ ਜਿਹੜੀ ਹੈਗੀ ਸਰੀਰਕ ਜਾਂਚ ਕੀਤੀ ਗਈ ਹੈ, ਅਤੇ ਜਿਨ੍ਹਾਂ ਨੂੰ ਮਤਲਬ ਮੇਜਰ ਆਪਣਾ ਜਿਵੇਂ ਅੱਜ ਕੱਲ੍ਹ ਰੇਸ਼ੇ ਦੀ ਪ੍ਰੋਬਲਮ ਜ਼ਿਆਦਾ ਹੈ, ਸਕਿੰਨ ਦੀ ਪ੍ਰੋਬਲਮਸ ਜ਼ਿਆਦਾ ਬੱਚਿਆਂ ਨੂੰ, ਉਹਦੇ ਜਿਹੜੀ ਹੈਗੀ ਮੈਡੀਸਨ ਜ਼ਿਆਦਾ ਅੱਜ ਲਿੱਤੀ ਗਈ ਹੈ।
ਫਾਇਦਾ ਕੀ ਹੁੰਦਾ ਜੀ ਇਹ ਕੈਂਪ ਲਾਉਣ ਦਾ ਜੀ?
ਇਹਦੇ ਨਾਲ ਸਾਡੇ ਪੇਸ਼ੈਂਟਸ ਵੀ ਵੱਧਦੇ ਹੈ ਅਤੇ ਬੱਚਿਆਂ ਦੀ ਜਿਹੜੀ ਹੈਗੀ ਉਹਨਾਂ ਨੂੰ ਫ੍ਰੀ ਮੈਡੀਸਨ ਦਿੱਤੀ ਜਾਂਦੀ ਹੈ, ਅਤੇ ਉਹਦੇ ਕਰਕੇ ਪੇਰੈਂਟਸ ਨੂੰ ਕਾਫੀ ਰਿਲੀਫ ਮਿਲਦਾ ਹੈ ਕਿ ਉਹ ਬਾਹਰ ਮਤਲਬ ਜਿਹੜੇ ਹੈਗੇ ਆ ਜ਼ਿਆਦਾ ਖਰਚੇ ਨਾ ਕਰਕੇ ਦਵਾਈਆਂ ਦੇ ਉੱਤੇ ਇੱਥੇ ਫ੍ਰੀ ਮੈਡੀਸਨ ਲੈਂਦੇ ਆ।
ਕਿੰਨੇ ਕੁ ਪੇਰੈਂਟਸ ਆ ਜਿਹੜੇ ਅੱਜ ਆਪਣਾ ਚੈੱਕਅਪ ਕਰਵਾਉਣ ਆਏ ਸੀਗੇ?
50 ਤੋਂ 60 ਪੇਰੈਂਟਸ ਸੀਗੇ ਜਿਹੜੇ ਅੱਜ ਕਰਵਾ ਕੇ ਗਏ ਚੈੱਕਅਪ।
ਮੈਡਮ, ਆਪਣਾ ਨਾਮ ਕੀ ਹੈ ਜੀ?
ਡਾਕਟਰ ਕੋਮਲਦੀਪ ਕੌਰ।
ਅੱਜ ਕੈਂਪ ਕਿਹੜੇ ਸਕੂਲ ਦੇ ਵਿੱਚ ਲਗਾਇਆ ਗਿਆ ਜੀ?
ਸ਼੍ਰੀ ਗੁਰੂ ਹਰਿਕ੍ਰਿਸ਼ਨ ਸਿੰਘ ਪਬਲਿਕ ਸਕੂਲ।
ਕਿੰਨੇ ਕੁ ਬੱਚਿਆਂ ਦੀ ਜਾਂਚ ਕੀਤੀ ਜਾ ਚੁੱਕੀ, ਕਿੰਨੇ ਕੁ ਪੇਰੈਂਟਸ ਆ ਚੁੱਕੇ ਆ ਜੀ ਇਸ ਵਕਤ?
ਕਾਫੀ ਪੇਰੈਂਟਸ ਆ ਚੁੱਕੇ ਆ, ਕਾਫੀਆਂ ਨੂੰ ਪਹਿਲਾਂ ਵੀ ਆਰਾਮ ਆਉਂਦਾ ਸੀਗਾ। ਕੈਂਪ ਇਸ ਲਈ ਲਗਾਉਂਦੇ ਕਿ ਕਈ ਐਫੋਰਡ ਨਹੀਂ ਕਰ ਸਕਦੇ ਹੈਗੇ ਕਿ ਇੰਨੀ ਮਹਿੰਗੀ ਮੈਡੀਸਿਨਸ ਵੀ ਹੁੰਦੀਆਂ ਨੇ। ਕਈ ਵਾਰ ਇੱਦਾਂ ਹੁੰਦਾ ਕਿ ਕਈਆਂ ਨੂੰ ਫਰਕ ਪਿਆ ਵਾ ਹੁੰਦਾ ਹੈ, ਪਰ ਉਹਨਾਂ ਕੋਲ ਇੰਨੇ ਪੈਸੇ ਨਹੀਂ ਹੁੰਦੇ ਹੈਗੇ ਕਿ ਉਹ ਲੈ ਸਕਣ ਮੈਡੀਸਿਨਸ, ਤਾਂ ਕਰਕੇ ਕੈਂਪ ਪ੍ਰੋਵਾਈਡ ਕਰ ਲੈਂਦੇ ਆ।
ਜਦੋਂ ਵੀ ਮੈਡਮ ਵੈਦਰ ਚੇਂਜ ਹੁੰਦਾ ਹੈ ਤਾਂ ਸਰਦੀ ਜ਼ੁਕਾਮ ਆਮ ਸਮੱਸਿਆ ਬਣ ਜਾਂਦੀ ਹੈ, ਉਹਦੇ ਲਈ ਕਿਹੜੀ ਬਿਮਾਰੀ ਤੋਂ ਬਚਿਆ ਜਾ ਸਕਦਾ ਤੇ ਕੀ ਦਵਾਈ ਹੈ?
ਆਪਾਂ ਐਕੋਨਾਈਟ ਮੈਡੀਸਿਨ ਦਿੰਦੇ ਹਾਂ, ਏਲੀਅਮ ਸੀਪਾ ਦਿੰਦੇ ਹਾਂ, ਜਿਵੇਂ ਖਾਂਸੀ ਜ਼ੁਕਾਮ ਹੋ ਗਿਆ, ਇਹਦੇ 'ਚ ਇਹ ਸਾਰੀ ਮੈਡੀਸਿਨਸ ਪ੍ਰੋਵਾਈਡ ਕਰਦੇ, ਬੈਲਾਡੋਨਾ ਹੋ ਗਈ। ਹੋਮਿਓਪੈਥਿਕ ਮੈਡੀਸਿਨ ਆ, ਪਰਮਾਨੈਂਟ ਕਿਉਰ ਹੁੰਦਾ। ਸਕਿਨ ਐਲਰਜੀਜ਼ ਹੁੰਦੀਆਂ, ਜਿਵੇਂ ਸਕਿਨ ਐਲਰਜੀਜ਼ 'ਚ ਵੀ ਪਰਮਾਨੈਂਟ ਕਿਉਰ ਆ। ਕਾਫੀ ਪੇਸ਼ੈਂਟਸ ਕਿਉਰ ਵੀ ਹੋਏ ਆ ਇੱਥੋਂ। ਕਈਆਂ ਨੂੰ ਇੱਦਾਂ ਨਹੀਂ ਪਤਾ ਹੁੰਦਾ ਕਿ ਇੱਥੇ ਡਿਸਪੈਂਸਰੀ ਆ, ਕਿਉਂਕਿ ਇਹ ਬੈਕ ਸਾਈਡ 'ਤੇ, ਇਸ ਕਰਕੇ ਕਈ ਵਾਰ ਆਪਾਂ ਅਲੱਗ-ਅਲੱਗ ਜਗ੍ਹਾ 'ਤੇ ਕੈਂਪ ਪ੍ਰੋਵਾਈਡ ਕਰਦੇ ਕਿ ਲੋਕਾਂ ਨੂੰ ਪਤਾ ਲੱਗੇ ਕਿ ਇੱਥੇ ਵੀ ਡਿਸਪੈਂਸਰੀ ਆ। ਹੋਮਿਓਪੈਥਿਕ ਨਾਲ ਪਰਮਾਨੈਂਟ ਕਿਉਰ ਹੋ ਜਾਂਦਾ ਹਰ ਮੈਡੀਸਿਨ, ਹਰ ਬਿਮਾਰੀ ਦਾ।
ਕਹਿੰਦੇ ਹੋਮੋਪੈਥਿਕ ਦੀ ਦਵਾਈ ਅਸਰ ਬਹੁਤ ਹੌਲੀ ਕਰਦੀ ਹੈ, ਉਹ ਕਿਉਂ, ਕੀ ਕਾਰਨ ਹੁੰਦਾ ਜੀ ਅੱਜ?
ਕਈਆਂ ਦੀ ਇਮਿਊਨਿਟੀ ਵੀਕ ਹੁੰਦੀ ਆ, ਇਸ ਕਾਰਨ ਤਾਂ ਕਰਕੇ ਹੋ ਜਾਂਦਾ। ਵੈਸੇ ਇੱਦਾਂ ਕੁਛ ਨਹੀਂ ਹੈਗਾ ਕਿ ਹੋਮਿਓਪੈਥਿਕ ਮੈਡੀਸਿਨ ਲੇਟ ਅਸਰ ਕਰਦੀ ਹੈ। ਕਈ ਵਾਰ ਇੱਦਾਂ ਹੀ ਵੀ ਕਈਆਂ ਨੂੰ ਹਫਤੇ 'ਚ ਵੀ ਆਰਾਮ ਆ ਜਾਂਦਾ, 15 ਦਿਨ 'ਚ ਵੀ ਆਰਾਮ ਆ ਜਾਂਦਾ ਹੈ।
ਕੁਝ ਲੋਕ ਕਹਿੰਦੇ ਸਾਈਡ ਇਫੈਕਟ ਨਹੀਂ ਹੁੰਦੇ ਇਸ ਦੇ ਜੀ।
ਹਾਂਜੀ, ਇਹ ਗੱਲ ਬਿਲਕੁਲ ਸੱਚ ਹੈ। ਹਾਂਜੀ।
ਕੀ ਕਹਿਣਾ ਚਾਹੁੰਦੇ ਹੋ ਮੈਡਮ, ਲੋਕਾਂ ਨੂੰ ਕੀ ਅਵੇਅਰ ਕਰਨਾ ਚਾਹੁੰਦੇ ਹੋ?
ਕਿ ਐਲੋਪੈਥਿਕ ਮੈਡੀਸਿਨਸ ਦੇ ਦੇਖੋ ਬਹੁਤ ਜ਼ਿਆਦਾ ਸਾਈਡ ਇਫੈਕਟਸ ਹੁੰਦੇ ਨੇ, ਆਪਾਂ ਨੂੰ ਹੋਮਿਓਪੈਥਿਕ ਮੈਡੀਸਿਨ ਲੈਣੀ ਚਾਹੀਦੀ ਹੈ। ਇਹਦੇ ਕੋਈ ਸਾਈਡ ਇਫੈਕਟਸ ਨਹੀਂ ਹੈਗੇ, ਪਰਮਾਨੈਂਟ ਕਿਉਰ ਆ ਹਰ ਬਿਮਾਰੀ ਦਾ।
Thank you. Madam, ਇੱਕ ਕੈਂਪ ਲੱਗਿਆ ਹੋਇਆ ਸਕੂਲ ਦੇ ਵਿੱਚ, ਕੀ ਕਹਿਣਾ ਚਾਹੁੰਦੇ ਹੋ?
ਜੀ, ਵਧੀਆ ਕੈਂਪ ਹੈ, ਇਹ ਲੱਗਣਾ ਚਾਹੀਦਾ ਹੈ ਬੱਚਿਆਂ ਵਾਸਤੇ। ਨਾਲੇ ਬੱਚਿਆਂ ਨੂੰ ਪਤਾ ਲੱਗਦਾ ਹੈ ਵੀ ਬੱਚਿਆਂ ਨੂੰ ਬਹੁਤ ਹੀ ਕਮੀਆਂ ਹੁੰਦੀਆਂ, ਤਾਂ ਲੱਗਣਾ ਚਾਹੀਦਾ। ਇਹ ਬਹੁਤ ਅੱਛੇ ਹੈ, ਅਸੀਂ ਪਹਿਲਾਂ ਵੀ ਯੂਜ਼ ਕੀਤੀ ਹੈ ਤਾਂ ਬਹੁਤ ਵਧੀਆ ਹੈ।
ਕਿਹੜਾ ਸਕੂਲ 'ਚ ਲੱਗਿਆ ਸੀਗਾ ਕੈਂਪ ਜੀ ਇਹ?
ਇਹ ਸ਼੍ਰੀ ਗੁਰੂ ਹਰਿਕ੍ਰਿਸ਼ਨ, ਹਾਂਜੀ, ਇਹ ਸਬਜ਼ੀ ਮੰਡੀ 'ਚ ਹੈਗਾ।
ਕਿੰਨਾ ਕੁ ਫਾਇਦਾ ਹੁੰਦਾ ਕੈਂਪ ਦਾ ਜੀ?
ਜੀ, ਬਹੁਤ ਫਾਇਦਾ ਹੁੰਦਾ, ਕਈ ਨਹੀਂ ਅਫੋਰਡ ਕਰ ਪਾਉਂਦੇ ਤਾਂ ਕੈਂਪਾਂ 'ਚ ਪਤਾ ਲੱਗ ਜਾਂਦਾ ਹੈ, ਬੱਚਿਆਂ ਨੂੰ ਮੈਡੀਸਨ ਮਿਲਣੀ ਚਾਹੀਦੀ ਹੈ। ਅੱਛੀ ਗੱਲ ਹੈ, ਬਹੁਤ ਵਧੀਆ ਹੈ।